ਸਤਿ ਸ਼੍ਰੀ ਅਕਾਲ ਜੀ, ਮੈਂ ਬਲ ਮਰਗਿੰਦਪੁਰਾ ਆਪ ਜੀ ਦੇ ਨਾਲ ਜੋ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬੜੀ ਤੇਜ਼ੀ ਦੇ ਨਾਲ, ਤੁਸੀਂ ਸਾਰਿਆਂ ਨੇ ਵੇਖੀ ਹੋਣੀ ਹੈ, ਉਸ ਤੇ ਚਾਨਣਾ ਪਾਉਣਾ ਹੈ ਕਿ ਜੋ 40-45 ਸਾਲ ਦੇ ਨਜ਼ਦੀਕ ਇੱਕ ਵਿਅਕਤੀ ਸੀ, ਉਸ ਦੇ ਨਾਲ ਪੁਲਿਸ ਨਾਲ ਖਹਿਬਾਜ਼ੀ ਹੋ ਜਾਂਦੀ ਹੈ। ਖਹਿਬਾਜ਼ੀ ਦੇ ਵਿੱਚ ਉਸ ਤੋਂ, ਪੁਲਿਸ ਵਾਲੇ ਤੋਂ ਦਸਤਾਰ ਉਸ ਦੀ ਲੱਥ ਜਾਂਦੀ ਹੈ। ਹਾਂ, ਅਗਰ ਉਸ ਇਨਸਾਨ ਦੀ ਕੋਈ ਗਲਤੀ ਸੀ ਤਾਂ ਪੁਲਿਸ ਵਾਲੇ ਨੂੰ ਉਸ ਨਾਲ ਬੈਠ ਕੇ ਜਾਂ ਕਾਨੂੰਨੀ ਤੌਰ ਤੇ ਉਸ ਨਾਲ ਜੋ ਵੀ ਸੀ ਉਹ ਕਰਨਾ ਚਾਹੀਦਾ ਸੀ। ਉਹ ਐਸੀ ਨੌਬਤ ਕਿਉਂ ਆਈ ਹੱਥਾਪਾਈ ਹੋਣ ਦੀ ਜਾਂ ਕੀ ਸੀ, ਇਸ ਬਾਰੇ ਤਾਂ ਤੁਸੀਂ ਵੀਡੀਓ ਵੇਖੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ, ਕਿਉਂਕਿ ਉਸ ਵੀਡੀਓ ਦੇ ਵਿੱਚ ਉਹ ਵਿਅਕਤੀ ਇਹ ਵੀ ਕਹਿ ਰਿਹਾ ਕਿ ਮੇਰੇ ਤੇ ਇਹ ਪਰਚਾ ਝੂਠਾ ਪਾਉਣ ਦੀ ਕੋਈ ਗੱਲ ਕਰ ਰਹੇ ਨੇ। ਤੁਸੀਂ ਜਦੋਂ ਇਹ ਵੀਡੀਓ ਦੇਖੀ ਹੋਣੀ ਆ, ਉਸ ਦੇ ਵਿੱਚ ਉਸਨੇ ਕਿਹਾ ਕਿ ਇਹ ਮੇਰੇ ਤੇ ਤੁਸੀਂ ਚੈਕਿੰਗ ਕਰ ਲਓ, ਮੇਰੇ ਕੋਲੇ ਇਸ ਵਕਤ ਕੁਝ ਨਹੀਂ, ਇਹ ਮੇਰੇ ਤੇ ਝੂਠਾ ਪਰਚਾ ਪਾਉਣ ਦੀ ਗੱਲ ਕਰ ਰਹੇ ਨੇ। ਇਹ ਕਾਨੂੰਨੀ ਤੌਰ ਤੇ ਜੋ ਸੀ ਉਹ ਵੀ ਇਨਸਾਨ ਵੀ ਗਲਤ ਸੀ, ਕਿਉਂਕਿ ਔਨ ਡਿਊਟੀ ਪੁਲਿਸ ਵਾਲੇ ਦੇ ਗਲ ਪੈਣਾ ਗਲਤ ਹੈ। ਪਰ ਸਭ ਤੋਂ ਵੱਡੀ ਗਲਤੀ ਪੁਲਿਸ ਵਾਲੇ ਦੀ ਵੀ ਹੈ ਕਿ ਚਾਹੇ ਉਹ ਉਸ ਇਨਸਾਨ ਦੀ ਗਲਤੀ ਸੀ, ਪਰ ਉਸ ਨੂੰ ਉਸ ਦੀ ਦਸਤਾਰ ਨਹੀਂ ਲਾਹੁਣੀ ਚਾਹੀਦੀ ਸੀ, ਉਸ ਨਾਲ ਹੱਥੋਂ ਪਾਈ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਉਸ ਨੂੰ ਜਦੋਂ ਬਿਠਾ ਕੇ ਸਮਝਾਇਆ ਜਾਂਦਾ ਤਾਂ ਉਸ ਦੀ ਦਸਤਾਰ ਨਹੀਂ ਲੱਥਣੀ ਸੀ, ਕਿਉਂਕਿ ਦਸਤਾਰ ਇੱਕ ਬਹੁਤ ਵੱਡੀ ਸਿੱਖ ਇਤਿਹਾਸ ਦੇ ਵਿੱਚ ਅਹਿਮੀਅਤ ਰੱਖਦੀ ਹੈ, ਕਿਉਂਕਿ ਦਸਤਾਰ ਇੰਨੀ ਸੌਖੀ ਨਹੀਂ ਮਿਲੀ। ਸਰਤਾਜ ਨੇ ਵੀ ਲਿਖਿਆ, ਦੁਸ਼ਮਣ ਵੀ ਹੋਵੇ ਭਾਵੇਂ, ਦਸਤਾਰ ਕਦੇ ਨਹੀਂ ਲਾਹੀਦੀ। ਤੁਸੀਂ ਇਸ ਚੀਜ਼ ਤੇ ਕਿਵੇਂ ਸੋਚਦੇ ਹੋ? ਕੀ ਇਸ ਬਾਰੇ ਤੁਸੀਂ ਆਪਣਾ ਵਿਚਾਰ ਰੱਖਦੇ ਹੋ ਕਿ ਉਸ ਪੁਲਿਸ ਮੁਲਾਜ਼ਮ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੋ ਉਹ ਇਨਸਾਨ ਸੀ ਉਸ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਤੁਸੀਂ ਆਪਣੇ ਕੀਮਤੀ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।
ਗਲਤੀ ਇਹਨਾਂ ਦੀ, ਪੁਲਿਸ ਵਾਲਿਆਂ ਦੀ, ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ, ਹੋਰ ਗੱਲ ਬਣਾਉਂਦੇ ਆ। ਕੋਈ ਫਾਇਦਾ ਹੀ ਲਾਤੀ।
ਉਹੀ ਪਾ ਅੱਗੇ ਪਾਈ ਨਾ ਨਜਾਇਜ਼, ਅੱਗੇ ਇਹਨਾਂ ਮੇਰੇ ਤੋਂ 100 ਗ੍ਰਾਮ ਹੀਰੋਇਨ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ 100 ਗ੍ਰਾਮ ਹੀਰੋਇਨ ਪਾਉਣੀ ਤੇਰੇ ਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਮਦੀਪ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ। ਇੱਥੇ, ਇੱਥੇ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਇਹ ਭਾਜੀ, ਆ ਵੇਖੋ ਮੇਰੀ, ਮੈਨੂੰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ ਪਾੜੀ ਹੈ ਤੁਸੀਂ? ਇਹ ਕਿੱਦਾਂ ਪਾੜੀ?
ਇਹਨੇ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਹੈ।
ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਨੇ ਘਰੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ
ਆਹ ਵੇਖੋ।
ਆਹ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਨਹੀਂ ਸੀ। ਆਉਂਦੇ ਉਹਨਾਂ ਨੇ ਮੁੱਕੀ ਮਾਰਦਾ ਪਿਆ ਆਲਾ ਨਾਲ ਦਾ ਆਹ ਮੁਲਾਜ਼ਮ ਸੀ ਪਿਆ।
ਨਹੀਂ,
ਇਹਦਾ ਹੱਕ ਆਉਂਦਾ ਹੈ ਕੁੜੀਆਂ ਮਾਰਾਂਗੇ ਇਸ ਲਾਉਂਦਾ ਚਲ ਆ ਜਾ, ਮੁੰਡਾ ਦਾ ਕੁਛ ਨਹੀਂ। ਇੱਕ ਵਾਰੀ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆਹ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ।
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ?
ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾੜਨ ਦੀ?
ਇਹ ਵੇਖੋ ਜੀ, ਹੁਣ ਲੋਕ ਆਸਿਆ ਤੋਂ ਕੀ ਆ।
ਸਾਰੇ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਨੂੰ, ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।